ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਘਰ ਦੀ ਕੰਟੀਨ ਵਿੱਚ। ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬੈਂਗਣ ਦੀ ਬਹੁਤ ਹੀ ਮਜ਼ੇਦਾਰ ਤੇ ਟੇਸਟੀ recipe ਬਣਾ ਕੇ ਤਿਆਰ ਕਰਾਂਗੇ ਜੀ। ਬੈਂਗਣ ਤਵਾ ਫਰਾਈ ਬਣਾਵਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਮਜ਼ੇਦਾਰ ਬਣ ਕੇ ਤਿਆਰ ਹੁੰਦੇ ਨੇ, ਜਿਹੜੇ ਕਿ ਤੁਹਾਡੇ ਫਰੈਂਡਸ ਜਾਂ ਰਿਲੇਟਿਵ ਕਿਸੇ ਨੂੰ ਤੁਸੀਂ ਬਣਾ ਕੇ ਖਵਾਓਗੇ ਤੇ ਸਾਰਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਉਣਗੇ ਜੀ। ਜਿਨ੍ਹਾਂ ਨੂੰ ਬੈਂਗਣ ਦੀ ਸਬਜ਼ੀ ਬਿਲਕੁਲ ਨਹੀਂ ਪਸੰਦ, ਉਹ ਵੀ ਇਸ ਸਬਜ਼ੀ ਨੂੰ ਬਹੁਤ ਹੀ ਖੁਸ਼ ਹੋ ਕੇ ਖਾਣਗੇ ਜੀ। ਤੇ ਤੁਸੀਂ ਜਦੋਂ ਵੀ ਕੁਝ ਤੁਹਾਡਾ ਜਲਦੀ ਝਟਪਟ ਬਣਾਉਣ ਨੂੰ ਮਨ ਕਰੇ ਤੇ ਤੁਸੀਂ ਇਹਨਾਂ ਨੂੰ ਬਣਾ ਕੇ ਟਰਾਈ ਕਰ ਸਕਦੇ ਹੋ ਜੀ। ਬਹੁਤ ਈਜ਼ੀ recipe ਹੈ ਤੇ ਬੜੇ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਬੈਂਗਣ ਤਵਾ ਫਰਾਈ ਬਣਾਉਣ ਵਾਸਤੇ ਇੱਕ ਬੈਂਗਣ ਲਿਆ ਜੀ। ਆਹ ਦੇਖੋ ਜੀ, ਮੈਂ ਇਸ ਤਰ੍ਹਾਂ ਦਾ ਇੱਕ ਬੈਂਗਣ ਲਿਆ ਜੀ। ਇਹਨੂੰ ਅਸੀਂ ਗੋਲ-ਗੋਲ ਪੀਸਾਂ ਵਿੱਚ ਕੱਟ ਕੇ ਤਿਆਰ ਕਰਾਂਗੇ। ਇਹਨੂੰ ਕੱਟਣ ਤੋਂ ਪਹਿਲਾਂ ਅਸੀਂ ਮਸਾਲਾ ਬਣਾ ਕੇ ਤਿਆਰ ਕਰ ਲਾਂਗੇ, ਕਿਉਂਕਿ ਜਿਸ ਟਾਈਮ ਤੇ ਅਸੀਂ ਬੈਂਗਣ ਨੂੰ ਕੱਟਣਾ ਹੈ, ਕੱਟਣ ਦੇ ਬਾਅਦ ਇਹਨੇ ਕਾਲਾ ਪੈ ਜਾਣਾ ਹੈ। ਬਸ ਇਹਨੂੰ ਉਸ ਟਾਈਮ ਤੇ ਕੱਟਣਾ ਜਿਸ ਟਾਈਮ ਤੇ ਆਪਾਂ ਇਹਨੂੰ ਫਰਾਈ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਦੋ ਚਮਚ ਧਨੀਆ ਪਾਊਡਰ ਲਵਾਂਗੇ, ਅੱਧਾ ਚਮਚ ਅਸੀਂ ਲਵਾਂਗੇ ਜੀ ਗਰਮ ਮਸਾਲਾ, ਅੱਧਾ ਚਮਚ ਅਸੀਂ ਹਲਦੀ ਪਾਊਡਰ ਲਿਆ ਜੀ, ਇੱਕ ਚਮਚਾ ਅਸੀਂ ਅਮਚੂਰ ਪਾਊਡਰ ਲਵਾਂਗੇ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਇੱਕ ਚਮਚਾ ਆਪਾਂ ਭੁੰਨੇ ਹੋਏ ਜੀਰੇ ਦਾ ਪਾਊਡਰ ਉਹ ਲਵਾਂਗੇ। ਜੀਰੇ ਨੂੰ ਪਹਿਲੇ ਅਸੀਂ ਭੁੰਨ ਲਿਆ ਸੀ, ਫਿਰ ਅਸੀਂ ਉਹਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਲਿਆ। ਇੱਕ ਚੁਟਕੀ ਆਪਾਂ ਹਿੰਗ ਪਾਵਾਂਗੇ ਜੀ। ਹਿੰਗ ਪਾਉਣ ਨਾਲ ਇਹਨਾਂ ਬੈਂਗਣਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਇੱਕ ਚਮਚਾ ਦੇਗੀ ਮਿਰਚ ਪਾਊਡਰ। ਇਹਦਾ ਟੇਸਟ ਹੋਰ ਵਧਾਉਣ ਵਾਸਤੇ, ਜਿਹਦੇ ਨਾਲ ਕਿ ਬੈਂਗਣ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ ਜੀ, ਆਪਾਂ ਥੋੜਾ ਜਿਹਾ ਵੇਸਣ ਨੂੰ ਰੋਸਟ ਕਰ ਲਿਆ ਹੈ। ਦੋ ਵੱਡੇ ਚਮਚ ਭਰ ਕੇ ਅਸੀਂ ਵੇਸਣ ਪਾ ਦਾਂਗੇ ਜੀ। ਤੁਸੀਂ ਚਾਹੋ ਤੇ ਇਹਨੂੰ ਵੇਸਣ ਤੋਂ ਬਿਨਾਂ ਵੀ ਬਣਾ ਸਕਦੇ ਹੋ, ਪਰ ਇਸ ਤਰ੍ਹਾਂ ਇਹਦੇ ਵਿੱਚ ਵੇਸਣ ਪਾਉਣ ਨਾਲ ਇਹਨਾਂ ਬੈਂਗਣਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਹੁਣ ਇਹਦੇ ਵਿੱਚ ਅਸੀਂ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਨਮਕ। ਮੈਂ ਆਪਣੇ ਟੇਸਟ ਦੇ ਹਿਸਾਬ ਨਾਲ ਅੱਧਾ ਚਮਚ ਨਮਕ ਪਾ ਦਾਂਗੀ। ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਆਪਾਂ ਮਿਕਸ। ਮਸਾਲਾ ਬਣ ਕੇ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਬੈਂਗਣ ਕੱਟ ਕੇ ਤਿਆਰ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਬੈਂਗਣ ਦੀ ਇਹ ਵਾਲੀ ਸਾਈਡ ਇਹਨੂੰ ਅਸੀਂ ਕੱਟ ਕਰਾਂਗੇ। ਥੋੜਾ ਜਿਹਾ ਅਸੀਂ ਇਸ ਸਾਈਡੋਂ ਵੀ ਇਹਨੂੰ ਕੱਟ ਕਰ ਦਾਂਗੇ। ਹੁਣ ਅਸੀਂ ਗੋਲ-ਗੋਲ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਬੈਂਗਣਾਂ ਨੂੰ ਅਸੀਂ ਇਸ ਤਰ੍ਹਾਂ ਗੋਲ-ਗੋਲ ਟੁਕੜਿਆਂ 'ਚ ਕੱਟ ਲਿਆ ਤੇ ਨਾ ਹੀ ਬਹੁਤ ਜ਼ਿਆਦਾ ਮੋਟੇ ਤੇ ਨਾ ਹੀ ਬਹੁਤ ਜ਼ਿਆਦਾ ਪਤਲੇ ਨੇ, ਇਸ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕੀਤਾ ਹੈ। ਹੁਣ ਅਸੀਂ ਇਸ ਤਰ੍ਹਾਂ ਇੱਕ ਪੀਸ ਬੈਂਗਣ ਦਾ ਲਵਾਂਗੇ, ਇਸ ਤਰ੍ਹਾਂ ਹੀ ਇਹਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੋਂ ਕੋਟ ਕਰ ਲਵਾਂਗੇ। ਤੇ ਆਪਾਂ ਮਸਾਲਾ ਬਿਲਕੁਲ ਹੀ ਡਰਾਈ ਹੈ ਤੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਬੈਂਗਣ ਦੇ ਸਾਰੇ ਪਾਸੇ ਚੰਗੀ ਤਰ੍ਹਾਂ ਲਗਾ ਲਵਾਂਗੇ। ਆਹ ਦੇਖੋ ਜੀ, ਬਸ ਇਸ ਤਰ੍ਹਾਂ ਇੱਕ ਇੱਕ ਕਰਕੇ ਅਸੀਂ ਸਾਰੇ ਬੈਂਗਣ ਤਿਆਰ ਕਰਕੇ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ।
ਸਾਰੇ ਬੈਂਗਣਾਂ ਤੇ ਅਸੀਂ ਚੰਗੀ ਤਰ੍ਹਾਂ ਮਸਾਲੇ ਨੂੰ ਲਗਾ ਲਿਆ ਤੇ ਹੁਣ ਅਸੀਂ ਇਹਨੂੰ ਪੰਜ ਮਿੰਟ ਵਾਸਤੇ ਰੈਸਟ ਵਾਸਤੇ ਰੱਖਾਂਗੇ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਤਵੇ ਤੇ ਸਰ੍ਹੋਂ ਦੇ ਤੇਲ ਦੇ ਨਾਲ ਫਰਾਈ ਕਰਕੇ ਤਿਆਰ ਕਰਾਂਗੇ। ਇੱਧਰ ਆਪਾਂ ਸਰ੍ਹੋਂ ਦਾ ਦੋ ਚਮਚੇ ਤੇਲ ਤਵੇ ਤੇ ਪਾ ਲਿਆ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਜੀ। ਹੁਣ ਅਸੀਂ ਇਹ ਵਾਲੇ ਬੈਂਗਣ ਇਹਨਾਂ ਨੂੰ ਇੱਕ ਇੱਕ ਕਰਕੇ ਅਸੀਂ ਤਵੇ ਤੇ ਪਾ ਦਾਂਗੇ ਜੀ। ਇਹਨੂੰ ਅਸੀਂ ਇਸ ਤਰ੍ਹਾਂ ਹੀ ਤਵੇ ਤੇ ਫਰਾਈ ਕਰਾਂਗੇ। ਇੱਕ ਸਾਈਡ ਤੋਂ ਅਸੀਂ ਪੰਜ ਕੁ ਮਿੰਟ ਇਹਨਾਂ ਨੂੰ ਪਕਾ ਕੇ ਫਿਰ ਅਸੀਂ ਦੂਜੀ ਸਾਈਡ ਇਹਦੀ ਚੇਂਜ ਕਰਾਂਗੇ ਜੀ। ਬਸ ਇੰਨੇ ਕੁ ਬੈਂਗਣ ਅਸੀਂ ਤਵੇ ਤੇ ਪਾ ਦਾਂਗੇ। ਪੰਜ ਮਿੰਟ ਬਾਅਦ ਇਹ ਦੂਜੀ ਸਾਈਡ ਪਲਟ ਕੇ ਇਹਨੂੰ ਸੇਕ ਲਵਾਂਗੇ ਜੀ। ਹੁਣ ਅਸੀਂ ਇਹਨਾਂ ਬੈਂਗਣਾਂ ਦੇ ਉੱਪਰ ਥੋੜ੍ਹਾ ਥੋੜ੍ਹਾ ਤੇਲ ਪਾਵਾਂਗੇ, ਜ਼ਿਆਦਾ ਨਹੀਂ, ਬਿਲਕੁਲ ਇੱਕ ਇੱਕ ਦੋ ਦੋ ਬੂੰਦ ਆਪਾਂ ਇਸ ਤਰ੍ਹਾਂ ਇੱਥੇ ਤੇਲ ਪਾ ਦੇਣਾ ਹੈ। ਹੁਣ ਇਹਨੂੰ ਇੱਕ ਸਾਈਡ ਤੋਂ ਅਸੀਂ ਚੈੱਕ ਕਰਾਂਗੇ ਕਿ ਬੈਂਗਣ ਬਣੇ ਆ ਕਿ ਨਹੀਂ। ਆਹ ਦੇਖੋ, ਇਧਰਲੀ ਸਾਈਡ ਤੋਂ ਬਿਲਕੁਲ ਥੋੜ੍ਹੇ ਜਿਹੇ ਫਰਾਈ ਹੋ ਗਏ ਨੇ। ਹੁਣ ਅਸੀਂ ਇਹਦੀਆਂ ਸਾਰਿਆਂ ਦੀ ਇਸ ਤਰ੍ਹਾਂ ਹੀ ਸਾਈਡਾਂ ਨੂੰ ਪਲਟਾ ਦੇਵਾਂਗੇ। ਇਹਨਾਂ ਨੂੰ ਅਸੀਂ ਬਿਲਕੁਲ ਮੀਡੀਅਮ ਫਲੇਮ ਤੇ, ਲੋ ਫਲੇਮ ਤੇ ਪਕਾਉਣਾ ਹੈ ਜੀ। ਹਾਈ ਫਲੇਮ ਤੇ ਬਿਲਕੁਲ ਨਹੀਂ ਆਪਾਂ ਪਕਾਉਣਾ, ਨਹੀਂ ਤੇ ਸਾਡੇ ਉੱਪਰ ਉੱਪਰੋਂ ਬੈਂਗਣ ਪੱਕ ਜਾਣਗੇ ਤੇ ਅੰਦਰੋਂ ਇਹ ਕੱਚੇ ਰਹਿਣਗੇ ਜੀ। ਲੋ ਫਲੇਮ ਤੇ ਇਹਦੀ ਆਪਾਂ cooking ਕਰਾਂਗੇ ਜੀ। ਉਲਟਾ ਪਲਟਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਫਿਰ ਇਹਨਾਂ ਨੂੰ ਅਸੀਂ ਬਾਹਰ ਕੱਢਾਂਗੇ ਜੀ। ਬੈਂਗਣ ਆਪਣੇ ਬਿਲਕੁਲ ਫਰਾਈ ਹੋ ਗਏ ਨੇ। ਟੋਟਲ ਆਪਾਂ ਨੂੰ ਸੱਤ ਅੱਠ ਮਿੰਟ ਲੱਗੇ ਨੇ ਇਹਨਾਂ ਨੂੰ ਫਰਾਈ ਹੁੰਦੇ ਆ। ਆਪਾਂ ਉਲਟਾ ਪਲਟਾ ਕੇ ਇਹਦੀਆਂ ਦੋਨਾਂ ਸਾਈਡਾਂ ਨੂੰ ਫਰਾਈ ਕਰ ਲਿਆ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢਦੇ ਹਾਂ। ਹੁਣ ਅਸੀਂ ਫਿਰ ਤੋਂ ਉਸੇ ਪੈਨ ਵਿੱਚ ਦੋ ਚਮਚੇ ਸਰ੍ਹੋਂ ਦਾ ਤੇਲ ਪਾਤਾ ਜੀ ਤੇ ਬਾਕੀ ਦੇ ਬਚੇ ਹੋਏ ਬੈਂਗਣ ਵੀ ਆਪਾਂ ਫਰਾਈ ਕਰਕੇ ਤਿਆਰ ਕਰਦੇ ਹਾਂ ਜੀ। ਸਾਰੇ ਬੈਂਗਣ ਆਪਣੇ ਫਰਾਈ ਹੋ ਗਏ ਨੇ। ਹੁਣ ਅਸੀਂ ਇਹਨਾਂ ਨੂੰ ਵੀ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਲਓ ਜੀ, baingan tawa fry ਬਣ ਕੇ ਬਿਲਕੁਲ ਤਿਆਰ ਨੇ ਜੀ। ਦੇਖੋ ਜੀ ਕਿੰਨੇ ਸੋਹਣੇ ਬਣੇ ਨੇ, ਜਿੰਨੇ ਸੋਹਣੇ ਦਿਖਣ ਨੂੰ ਲੱਗ ਰਹੇ ਨੇ ਜੀ, ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਨੇ। ਤੁਸੀਂ ਇਹਨੂੰ ਪਰੌਂਠੀ ਨਾਲ ਖਾ ਸਕਦੇ ਹੋ ਜਾਂ ਤੁਸੀਂ ਇਹਦੇ ਨਾਲ ਦਹੀਂ ਬਣਾਓ ਜਾਂ ਰੇੜੂ ਬਣਾਓ ਤਾਂ ਵੀ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਕਿਤੇ ਬਾਹਰ ਸਫ਼ਰ 'ਤੇ ਜਾਣਾ ਹੋਵੇ ਤਾਂ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਜਿਹੜੇ ਬੱਚੇ ਬੈਂਗਣ ਨਹੀਂ ਖਾਂਦੇ, ਜੇਕਰ ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਬਣਾਓਗੇ ਤਾਂ ਬੱਚੇ ਬਹੁਤ ਹੀ ਖੁਸ਼ ਹੋ ਕੇ ਬੈਂਗਣ ਖਾਣਗੇ। ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।